ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤਿੰਨ ਚੀਜ਼ਾਂ ਸਿੱਖ ਲਵੋ ਪਹਿਲੀ ਹੈ ਨਿਮਰ ਸੋ ਅਖਰ ਸਭ ਤੋਂ ਵੱਡਾ ਗਿਆਨ ਹਿਊਮਿਲਟੀ ਨਿਮਰਤਾ ਝੁੱਕ ਜਾਣਾ ਈਗੋ ਮੈਂ ਨਹੀਂ ਭਾਈ ਮੈਂ ਤਾਂ ਵੱਡਾ ਨਹੀਂ ਝੁੱਕ ਜਾ ਕੁਝ ਨਹੀਂ ਹੋਣ ਲੱਗਾ ਇਨ ਮੋਸਟ ਆਫ ਆਵਰ ਯੂ نو ਆਰਗੂਮੈਂਟਸ ਜਦੋਂ ਅਸੀਂ ਕਰਦੇ ਆ ਨਾ ਦਰਜ਼ ਨਥਿੰਗ ਟੂ ਵਿਨ ਐਟ 올 ਬਸ ਅਸੀਂ ਆਰਗੂ ਕਰਦੇ ਆ ਬਹਿਸ ਕਰਦੇ ਆ ਇਫ ਦਰਜ਼ ਨਥਿੰਗ ਟੂ ਵਿਨ ਨੋ ਨੀਡ ਟੂ ਆਰਗੂ ਕੋਈ ਲੋੜ ਨਹੀਂ ਹੈ ਝੁੱਕ ਜਾਓ ਠੀਕ ਹੈ ਭਾਈ ਤੂੰ ਸਿਆਣਾ ਹੈ ਐਕਸਪਾਇਲ ਹੋ ਗਿਆ ਸਾਸੰਗਤ ਸਭ ਕੁਝ ਮੁੱਕ ਜਾਂਦਾ ਹੈ ਕੋਈ ਪੈਸਾ ਨਹੀਂ ਲੱਗਦਾ ਨਿਵਣ ਚ ਈਗੋ ਹਟਾਉਣੀ ਪੈਂਦੀ ਬਸ ਫਿਰ ਖਵਨ ਗੁਣ ਸਭ ਤੋਂ ਵੱਡੀ ਕੁਆਲਿਟੀ ਫਰਗਿਵਨੈਸ ਮਾਫ ਕਰ ਦੇਣਾ ਹਰ ਕੋਈ ਗਲਤੀਆਂ ਕਰਦਾ ਹੈ ਜੇ ਕਿਸੇ ਨੂੰ ਆਪਣੇ ਕੋਲ ਲੈ ਕੇ ਆਉਣਾ ਤਾਂ ਫਰਗਿਵਨੈਸ ਮਾਫ ਕਰ ਦੇ ਉਹ ਬੋਝ ਚੁੱਕ ਕੇ ਨਹੀਂ ਤੁਰੇ ਫਿਰਨਾ ਫਿਰ ਵੰਡ ਨਹੀਂ ਸਕਦੇ ਅਸੀਂ ਮੈਂ ਉਹਦੀ ਹੈਲਪ ਕੀਤੀ ਸੀ ਇਹਨੇ ਮੇਰੀ ਕੀਤੀ ਨਹੀਂ ਮੈਂ ਉਹਨੂੰ ਕਿਉਂ ਦਵਾ ਇਹ ਕਿਹੜਾ ਮੇਰੇ ਕੋਲ ਆਉਂਦਾ ਹੈ